ਸੋ ਕਹ ਹਟਾਲ ਗੁਰ ਸੇਵੀ ਐ ਐਨ ਸਹਜ ਸੁਭਾਈ ਦਰਸ਼ਨ ਪਰਸ ਐ ਗੁਰੂ ਕੈ ਜਨਮ ਮਰਨ ਦੁਖ ਜਾਏ ਹੋ ਵੈ ਸੇ ਫਤਕ ਸਮਧੀ ਨੂਰੀ ਅਰ ਸਹ ਗੁਰ ਸਹ ਝਟੀ ਐ ਤੋ ਜਟੇ ਸੱਜੇ ਬਾਦਸ਼ਾਹ ਮਾਲ ਜਨਮ ਜਨਮ ਦੀ ਕਟੀ ਐ ਸੱਜਣ ਸੱਚਾ ਬਾਦਸ਼ਾਹ ਸਿਰ ਸ਼ਾਹ ਦਾਸਾਹੂ ਜਿਸ ਪਾਸ ਬਹਿਠਿਆ ਸੋਹੀ ਐ ਸਭਨਾ ਦਾ ਵੀ ਸਾਹੂ ਸਤਨਾਮ ਚਿਰਵਾਹੇ ਗੁਰੂ ਸਾਹਿਬ ਜੀ ਤਨਾਸਰੀ ਮਹੱਲਾ ਪੰਜਾਬਾ ਦਰਦ ਨਿਵਾਰ ਠਾਕੁਰ ਰਾਖ ਜਨ ਕੀ ਆਪ ਤਰਣ ਤारण ਹਰ ਨਿਧ ਦੁਖ ਨਾਸ ਗਏ ਬਿਆਪ ਦੀਨ ਦਰਦ ਨਿਵਾਰ ਠਾਕੁਰ ਰਾਖੈ ਜਨ ਕੀ ਆਬ ਤਰਨ ਤਾਰਨ ਹਰ ਨਿਧ ਦੂਖ ਨਸ ਗਏ ਬياب ਸਾਧੂ ਸੰਗ ਭਜੋ ਗੋਪਾਲ ਆਨ ਸੰਜਮ ਕੇਸ਼ਨਾ ਸੁਜੈ ਇਹ ਜਤਨ ਕਾਟ ਕਲ ਕਾਲ ਰਹਾਉ ਆਦ ਅੰਤ ਦਇਆਲ ਪੂਰਨ ਤੇਸ ਬਿਨਾ ਨਹੀਂ ਕੋਏ ਜਨਮ ਮਰਨ ਨਿਵਾਰ ਹਰ ਜਪ सिमर स्वामी सोए बेद सिमरत कथ सासत भगत कर बीचार मुकत पाई सध संगत बिन सजाए अंधार ਚਰਨ ਕਮਲ ਅਧਾਰ ਜਨ ਕਾ ਰਾਸ ਪੂੰਜੀ ਏਕ ਤਾਣ ਮਾਣ ਦੀ ਬਾਣ ਸਾਚਾ ਨਾਨਕ ਕੀ ਪ੍ਰਭ ਟੇਕ ਚਰਨ ਕਮਲ ਆਧਾਰ ਜਨ ਕਾ ਰਾਸ ਪੂੰਜੀ ਏਕ ਤਾਣ ਮਾਣ ਦੀਵਾਨ ਸਾਚਾ ਨਾਨਕ ਕੀ ਪ੍ਰਾਪਟੇ ਕਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ